ਸਭ ਦਾ welcome ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਅੱਜ ਅਸੀਂ ਫੇਰ ਇੱਕ ਵੀਡੀਓ ਲੈ ਕੇ ਆਏ ਹਾਂ, ਹੈਲਪਫੁਲ ਵੀਡੀਓ ਹੈ ਜੀ ਇਹ। ਇਹ ਵੀਡੀਓ ਦੇਖ ਕੇ ਤੁਹਾਨੂੰ ਹੋਰ ਵੀਡੀਓ ਦੇਖਣ ਦੀ ਕੋਈ ਲੋੜ ਨਹੀਂ, ਕਿਉਂਕਿ ਇਸ 'ਚ ਹੀ ਆਪਾਂ ਸਾਰੇ ਤੁਹਾਨੂੰ ਸਾਰੇ ਤਰੀਕੇ ਨੇ ਜਿਹੜੇ ਸ਼ਰਟ ਦੀ ਕਟਿੰਗ ਦੇ ਦੱਸ ਦੇਣੇ ਆ। ਤੇ ਇੱਕ ਸਿੰਪਲ ਸੂਟ ਨੂੰ ਤੁਸੀਂ ਕਿਵੇਂ ਕਟਿੰਗ ਕਰ ਸਕਦੇ ਹੋ, ਸਟਿਚਿੰਗ ਡਿਜ਼ਾਈਨ ਵੀ ਦਿਖਾਵਾਂਗੇ ਆਪਾਂ ਕਿਵੇਂ ਕੀਤਾ, ਤੇ ਕਟਿੰਗ ਪ੍ਰੋਪਰ ਦੱਸਾਂਗੇ, ਪਲੇਟਸ ਵਗੈਰਾ ਕਿਵੇਂ ਪੈਂਦੀਆਂ ਨੇ, ਤੇ ਵੀ ਸ਼ਰਟ ਪਿੱਛੇ ਚਲੀ ਜਾਂਦੀ ਹੈ ਉਹ ਕਿਉਂ ਜਾਂਦੀ ਹੈ, ਇੱਥੇ ਹੋਲ ਕਿਉਂ ਬਣਦਾ, ਉਹ ਸਾਰਾ ਦੱਸਾਂਗੇ। ਜੇ ਤੁਸੀਂ ਇਹ ਕਟਿੰਗ ਅਪਣਾਓਗੇ ਤੁਹਾਨੂੰ ਹੋਰ ਕੋਈ ਝੰਜਟ 'ਚ ਪੈਣ ਦੀ ਲੋੜ ਨਹੀਂ। ਸਿੰਪਲ ਇਹ ਕਟਿੰਗ ਕਰਿਓ, ਇਹ ਐਵੇਂ ਨਿਸ਼ਾਨੀਆਂ ਨੇ ਜਿਹੜੀਆਂ ਸਾਰੀਆਂ ਪ੍ਰੋਪਰ ਇਸ ਢੰਗ ਨਾਲ ਤੁਸੀਂ ਸੂਟ ਕਟਿੰਗ ਕਰਿਓ, ਤੁਹਾਡਾ ਸੂਟ ਜਮਾਂ ਪਰਫੈਕਟ, ਜਮਾਂ ਪੂਰਾ ਫਿਟਿੰਗ ਵਾਲਾ ਜਿਹੜਾ ਸੂਟ ਬਣੂਗਾ ਜੀ। ਤੇ ਮੈਨੂੰ ਨਹੀਂ ਲੱਗਦਾ ਇਸ ਤੋਂ ਵਧੀਆ ਕੋਈ ਕਾਟ ਹੋਊਗੀ, ਕਿਉਂਕਿ ਐਕਸਪੀਰੀਅੰਸ ਹੈ ਜੀ ਮੈਨੂੰ, ਮੈਂ ਬਹੁਤ ਛੋਟੀ ਲੱਗ ਗਈ ਸੀ ਕਟਿੰਗ ਸਟਿਚਿੰਗ ਕਰਨ। ਟੋਟਲ 12 ਸਾਲ ਆਲਮੋਸਟ ਹੋ ਗਏ, ਜ਼ਿਆਦਾ ਹੀ ਹੋ ਗਏ ਹੋਣੇ, ਬਹੁਤ ਛੋਟੀ ਲੱਗ ਗਈ ਸੀ ਤੁਹਾਨੂੰ ਦੱਸਿਆ ਜਿਵੇਂ ਮੈਂ। ਤੇ ਮੈਂ ਕਾਫੀ ਤਰ੍ਹਾਂ ਦੀਆਂ ਕਾਟਾਂ ਪਾ ਪਾ ਕੇ ਦੇਖੀਆਂ, ਇਹ ਕਾਟ ਜਮਾਂ ਪਰਫੈਕਟ ਰਹੀ ਹੈ ਸਾਰੇ ਕਸਟਮਰਸ ਲਈ, ਸਭ ਕਿਤੋਂ ਕੋਈ ਕਦੇ ਵੀ ਲਾਂਭਾ ਨਹੀਂ ਆਇਆ ਫਿਟਿੰਗ ਪਿੱਛੇ। ਤੇ ਮੈਨੂੰ ਵੀ ਇਹੀ ਪਰਫੈਕਟ ਲੱਗਦੀ ਹੈ। ਮੈਂ ਵੀ ਆਪਣੇ ਵੀ ਸੂਟਾਂ 'ਚ ਵੀ ਇਹੀ ਪਵਾਈਆਂ ਨੇ, ਪਹਿਲਾਂ ਟੇਲਰ ਤੋਂ ਕਹਿ ਕੇ ਵੀ ਇਹੀ ਪਵਾਉਂਦੀ ਰਹੀ ਹਾਂ, ਜਿਹੜੇ ਮੈਂ ਖੁਦ ਬਣਾਉਂਦੀ ਸੀ ਉਹਨਾਂ 'ਚ ਵੀ ਆਪ ਹੀ ਪਾਉਂਦੀ ਸੀ। ਹੁਣ ਤਾਂ ਚਲੋ ਕਟਿੰਗ ਕਰਦੀ ਹਾਂ, ਮੈਂ ਕਟਿੰਗ ਕਰਦੀ ਹਾਂ, ਡਿਜ਼ਾਈਨਿੰਗ ਵਗੈਰਾ ਵੀਡੀਓ ਲਈ ਮੈਂ ਸੂਟ ਆਪ ਵੀ ਡਿਜ਼ਾਈਨ ਵੀ ਕਰ ਦਿੰਦੀ ਹਾਂ, ਤੇ ਜਿਹੜੇ ਸਾਡੇ ਵਰਕਰ ਨੇ ਉਹਨਾਂ ਤੋਂ ਵੀ ਕਰਵਾ ਲੈਂਦੀ ਹਾਂ। ਬਹੁਤ ਵਧੀਆ ਫਿਟਿੰਗ ਰਹਿੰਦੀ ਹੈ ਜੀ। ਤੇ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ। ਤੇ ਇਸ 'ਚ ਮੈਂ ਆਪਣੀ ਸ਼ਰਟ ਬਣਾ ਰਹੀ ਸੀ ਇੱਕ, ਤੇ ਇਸੇ ਨੂੰ ਇਹਦੀਆਂ ਕਾਟਾਂ ਪਾਉਂਦੇ ਪਾਉਂਦੇ ਆਪਾਂ ਤੁਹਾਨੂੰ ਦੱਸਾਂਗੇ। ਜਿਹੜੀ ਸ਼ਰਟ ਹੈ, ਸ਼ਰਟ ਦਾ ਘੇਰ ਸੀਗਾ ਜਿਵੇਂ, ਉਹ ਤੋਂ ਆਪਾਂ ਨੇ 3 ਇੰਚ ਐਕਸਟਰਾ ਘੇਰੇ ਤੋਂ ਹਿੱਪ ਮਿਣ ਲਿਓ। ਜੇ ਜਿਹਦੀ ਘੇਰਾ ਜ਼ਿਆਦਾ ਉਹਨੇ ਘੇਰੇ ਤੋਂ 3 ਇੰਚ ਵੱਧ ਕੱਪੜਾ ਲੈਣਾ, ਜਿਹਦੀ ਹਿੱਪ ਜ਼ਿਆਦਾ ਉਹਨੇ ਹਿੱਪ ਤੋਂ 3 ਇੰਚ ਵੱਧ ਕੱਪੜਾ ਲੈਣਾ। ਤੇ ਇਸ ਤਰ੍ਹਾਂ ਜਿਹੜਾ ਕੱਪੜਾ ਆਪਾਂ ਨੇ ਉਹ ਲੈ ਲਿਆ 2 ਪੀਸ ਦਾ, ਇੱਕ ਪੀਸ ਇੱਥੇ ਨਿਕਲੂਗਾ, ਇੱਕ ਪੀਸ ਇੱਧਰ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਉਲਟੀ ਸਾਈਡ ਹੈ ਜਿਹੜਾ ਤੈਅ ਲਾ ਲੈਣੀ ਆ, ਸਾਰੇ ਕੱਪੜੇ ਦੀ ਆਪਾਂ ਇਸ ਤਰ੍ਹਾਂ ਤੈਅ ਲਾ ਲੈਣੀ ਆ। ਜਮਾਂ ਐਵੇਂ ਤੈਅ ਲਾਉਣੀ ਹੈ ਨਾ, ਕੱਪੜਾ ਜਮਾਂ ਵਧੇ ਘਟੇ ਨਾ, ਪੂਰੀ ਵਧੀਆ ਤੈਅ ਲਾਇਆ ਕਰੋ ਵਧੀਆ ਢੰਗ ਨਾਲ। ਜਦੋਂ ਆਪਾਂ ਮਿਣਨਾ ਪੁਆਇੰਟ ਦਾ ਵੀ ਫਰਕ ਨਾ ਪਵੇ, ਆਪਾਂ ਸੋਚ ਲੈਂਦੇ ਹਾਂ ਵੀ ਨਾ ਇੱਥੇ ਵੀ ਚੱਲ ਇੱਥੇ ਵੀ 15 ਹੀ ਹੈ, ਥੋੜਾ ਵੀ ਪੁਆਇੰਟ ਦਾ ਵੀ ਫਰਕ ਨਾ ਪਾਇਆ ਕਰੋ, ਚਾਹੇ ਹੌਲੀ ਕਰ ਲਓ ਪਰ ਕੰਮ ਵਧੀਆ ਕਰੋ ਹਮੇਸ਼ਾ, ਹੌਲੀ ਹੌਲੀ ਧਿਆਨ ਨਾਲ। ਜੇ ਤੁਸੀਂ ਹਲੇ ਸਿੱਖ ਰਹੇ ਹੋ ਨਾ, ਇੱਕ ਕਟਿੰਗ ਕਰਨ ਵੇਲੇ, ਇੱਕ ਨਿਸ਼ਾਨੀ ਲਾਉਣ ਵੇਲੇ ਉਹਨੂੰ 2 ਵਾਰ ਸੋਚਿਆ ਕਰੋ ਵੀ ਇਹਦਾ ਰਿਜ਼ਲਟ ਕੀ ਆਊਗਾ, ਇਹ ਚੀਜ਼ ਕਰਨ ਨਾਲ ਕਿਵੇਂ ਕਿਵੇਂ ਬਣੂਗਾ, ਸਾਰਾ ਸੋਚਿਆ ਕਰੋ। ਫਟਾਫਟ ਕਰਨ ਦਾ ਕੋਈ ਫਾਇਦਾ ਨਹੀਂ, ਕਾਹਲੀ 'ਚ ਕਦੇ ਵੀ ਸੂਟ ਨਾ ਕੱਟਿਓ ਜੇ ਤੁਸੀਂ ਹਲੇ ਸਿੱਖ ਰਹੇ ਹੋ।
ਸਿੱਖਦੇ ਤਾਂ ਸਾਰੇ ਹੀ ਆ ਜੀ, ਸਿੱਖ ਤਾਂ ਹਲੇ ਮੈਂ ਵੀ ਰਹੀ ਹਾਂ। ਦੇਖੋ, ਕੰਮ ਤੋਂ ਬਾਅਦ ਬਾਅਦ ਵੀ, ਜਿਵੇਂ ਪਹਿਲਾਂ ਵੀ ਕਿੰਨੇ ਸਾਲ ਹੋ ਗਏ ਮੈਨੂੰ ਪੇਂਟਿੰਗ, ਕਟਿੰਗ, ਸਟਿਚਿੰਗ ਕਰਦੀ ਨੂੰ, ਬੁਣਾਈ ਵਗੈਰਾ, ਕਢਾਈ ਵਗੈਰਾ ਸਭ ਕੁਝ ਆਉਂਦਾ, ਪਰ ਟਾਈਮ ਨਹੀਂ ਲੱਗਦਾ ਹਨਾ ਇੰਨਾ ਕੁਝ ਕਰਨ ਦਾ। ਤੇ ਸਿੱਖ ਤਾਂ ਹਲੇ ਵੀ ਰਹੀ ਹਾਂ, ਬਹੁਤ ਕੁਝ ਸਿੱਖ ਰਹੇ ਹਾਂ ਹਲੇ। ਜਿਵੇਂ ਆਹ ਜਿੰਨੇ ਡਿਜ਼ਾਈਨ ਹੁਣ ਅੱਜ ਕੱਲ੍ਹ ਚੱਲ ਰਹੇ ਨੇ, ਪਹਿਲਾਂ ਨਹੀਂ ਸੀ। ਪਹਿਲਾਂ ਪਾਈਪਿੰਗ ਵਗੈਰਾ, ਲੇਸ ਵਗੈਰਾ ਕੱਢ ਲੈਂਦੇ ਸੀ ਸਿੰਪਲ। ਇੰਨੀ ਡਿਜ਼ਾਈਨਿੰਗ ਜਿਹੜੀ ਹੁਣ ਹੁੰਦੀ ਹੈ, ਇੰਨੀ ਨਹੀਂ ਸੀ ਹੁੰਦੀ। ਜਿਵੇਂ ਸਟ੍ਰੇਟ ਸਲਵਾਰ ਦਾ ਟਰੈਂਡ ਪਹਿਲਾਂ ਮੰਮੀ ਹੁਣਾਂ ਦੇ ਵਿਆਹਾਂ ਵੇਲੇ ਹੁੰਦਾ ਸੀ, ਹੁਣ ਦੁਬਾਰੇ ਆ ਗਿਆ, ਚੇਂਜ ਹੋ ਕੇ ਆਇਆ। ਤਾਂ ਇਹ ਵੀ ਨਵੀਆਂ ਨਵੀਆਂ ਚੀਜ਼ਾਂ ਹੁੰਦੀਆਂ ਨੇ ਆਪਣੇ ਸਿੱਖਣ ਲਈ। ਜਿਹੜੇ ਮੇਰੇ ਵਰਕਰ ਨੇ, ਉਹਨਾਂ 'ਚ ਵੀ ਇੱਕ ਕਾਫੀ ਏਜ ਦੇ ਨੇ, ਉਹ ਵੀ ਦੇਖੋ ਹਨਾ, ਉਹਨਾਂ ਨੂੰ ਵੀ ਦੱਸਣੀਆਂ ਪੈਂਦੀਆਂ ਨੇ। ਜਿਵੇਂ ਉਹਨਾਂ ਨੂੰ ਤਾਂ ਹੁਣ ਕਿੰਨੇ ਸਾਲ ਹੋ ਗਏ ਸਟਿਚਿੰਗ ਕਰਦਿਆਂ ਨੂੰ, 30 ਤੋਂ 35 ਸਾਲ ਤਾਂ ਆਰਾਮ ਨਾਲ ਹੋ ਗਏ ਹੋਣੇ ਉਹਨਾਂ ਨੂੰ ਸਟਿਚਿੰਗ ਕਰਦਿਆਂ ਨੂੰ, ਪਰ ਉਹ ਹਲੇ ਵੀ ਸਿੱਖਦੇ ਨੇ, ਕਿਉਂਕਿ ਨਵੀਂ ਤੋਂ ਨਵੀਂ ਟ੍ਰੈਂਡ 'ਚ ਚੀਜ਼ ਆਉਂਦੀ ਰਹਿੰਦੀ ਹੈ। ਵੈਸੇ ਵੀ ਇਨਸਾਨ ਆਪਣੀ ਜ਼ਿੰਦਗੀ ਭਰ ਸਿੱਖਦਾ ਰਹਿੰਦਾ। ਕੋਈ ਵੀ ਇਨਸਾਨ ਇਹੋ ਜਿਹਾ ਨਹੀਂ ਹੋਊਗਾ ਵੀ ਉਹਨੇ ਜਿਹੜੀ ਇਹ ਸਾਰਾ ਗਿਆਨ, ਦੁਨੀਆ ਦਾ ਸਾਰਾ ਗਿਆਨ ਪ੍ਰਾਪਤ ਕਰ ਲਿਆ ਹੋਵੇ। ਆਪਣੀ ਲੰਘਦੀ ਉਮਰ ਤੱਕ ਇਨਸਾਨ ਸਿੱਖਦਾ ਹੀ ਰਹਿੰਦਾ। ਤੇ ਆਪਾਂ ਤਹਿ ਲਾ ਲਈ ਹੈ। ਆਪਾਂ ਹੁਣ ਨੀਚੇ ਤੁਹਾਨੂੰ ਇਹਨੇ ਕਟਿੰਗ ਹੈ ਜਿਹੜੀ ਉਹ ਕਰਕੇ ਦਿਖਾਉਣੇ ਆ। ਕਰ ਕਰ ਇਹ ਦੇਖੋ, ਇਹ ਹੈ ਆਪਣਾ ਫਰੰਟ ਪੀਸ, ਇਹ ਆਪਣਾ ਬੈਕ ਪੀਸ। ਦੋਨੇ ਪੀਸ ਆਪਾਂ ਐਵੇਂ ਤਹਿ ਲਾ ਕੇ ਰੱਖ ਲਏ। ਦੇਖੋ, ਇਹ ਮੈਂ ਨਾ ਹਾਫ ਇੰਚ ਨੀਚੇ ਰੱਖਿਆ ਇਸ ਤੋਂ, ਇਹ ਹਾਫ ਇੰਚ ਵੱਧ ਹੋਊਗਾ। ਇਹ ਥੋੜੀ ਜਿਹੀ ਕੱਪੜੇ 'ਚ ਹੀ ਵਾਧ ਘਾਟ ਸੀਗੀ ਐਵੇਂ। ਆ ਦੇਖੋ ਤੁਸੀਂ, ਇਧਰੋਂ ਜ਼ਿਆਦੇ ਹੋਏ, ਕੋਈ ਗੱਲ ਨਹੀਂ, ਕਿਉਂਕਿ ਆਪਾਂ ਟੇਢਾ ਕੱਟਣਾ ਹੀ ਹੁੰਦਾ ਮੋਢਾ। ਤੁਸੀਂ ਨਾ ਬਸ ਇਹ ਧਿਆਨ ਰੱਖੋ ਵੀ ਹਾਫ ਇੰਚ ਪਿੱਛੇ ਵਾਲਾ ਵੱਧ ਹੋਊਗਾ, ਅਗਲਾ ਘੱਟ ਹੋਊਗਾ, ਇਸ ਤਰ੍ਹਾਂ, ਠੀਕ ਹੈ ਜੀ। ਤੇ ਇਸ ਦਾ ਤੀਰਾ ਹੋਊਗਾ 6.25 ਇੰਚ। ਜੇ ਕੋਈ ਜ਼ਿਆਦਾ ਪਤਲਾ ਉਹਦਾ 6 ਹੋਊਗਾ, ਜੇ ਕੋਈ ਨੋਰਮਲ ਜਿਹਾ ਉਹਦਾ 6.25 ਹੋਊਗਾ, ਜੇ ਕੋਈ ਹੈਵੀ ਹੈ ਤਾਂ 6.5 ਹੋਊਗਾ, ਜੇ ਕੋਈ ਓਵਰਵੇਟ ਆ ਤਾਂ 7 ਤੱਕ ਜਾਊਗਾ, ਠੀਕ ਹੈ ਜੀ। ਇਹ ਆਈਡੀਆ ਰੱਖਿਆ ਕਰੋ। ਬਾਕੀ ਤੁਸੀਂ ਮਾਪ ਲਿਆ ਕਰੋ ਹਨਾ, ਕਿੰਨਾ ਤੀਰਾ ਬਣਦਾ। ਤੇ ਮੇਰੇ ਨਾ ਨੋਰਮਲ ਤੀਰਾ ਆਊਗਾ, ਮੇਰੇ 6.25 ਦਾ ਆਊਗਾ, ਨਾ ਮੈਂ ਮੋਟੀ ਆ ਨਾ ਮੈਂ ਪਤਲੀ ਆ, ਠੀਕ ਹੈ ਜੀ। 6.25 ਦਾ। ਮੋਟੇ ਪਤਲੇ ਦਾ ਵੀ ਨਹੀਂ ਹੁੰਦਾ, ਕਈ ਵਾਰ ਨਾ ਮੋਢੇ ਦੀ ਢਲਾਨ ਦੇਖੀ ਜਾਂਦੀ ਹੁੰਦੀ ਹੈ, ਕਈਆਂ ਦੇ ਮੋਢੇ ਡਿੱਗਣ ਲੱਗ ਜਾਂਦੇ ਨੇ, 6.5 ਤੀਰੇ ਨਾਲ ਵੀ ਡਿੱਗਣ ਲੱਗ ਜਾਂਦੇ ਨੇ, ਤਾਂ ਉਹਨਾਂ ਦਾ ਘੱਟ ਰੱਖਣਾ ਪੈਂਦਾ, ਤਾਂ ਹਮੇਸ਼ਾ ਦੇਖਣਾ ਪੈਂਦਾ। ਨਾਪ ਲੈ ਲਿਆ ਕਰੋ ਤੁਸੀਂ ਵੀ ਕਿੰਨਾ ਤੀਰਾ, ਉਸ ਅਕੋਰਡਿੰਗ 6.25 ਲੈ ਲਿਆ। ਨੀਚੇ ਆਪਾਂ 6.25 ਤੋਂ ਬਾਅਦ ਨੀਚੇ ਆਪਣਾ ਮੋਢਾ ਹੋਊਗਾ ਜੀ 7.25 ਦਾ।
1 ਇੰਚ ਮੈਂ ਵੱਧ ਲੈਣੀ ਹੁੰਦੀ ਹਾਂ ਇਸ ਤੇ। 7.25 ਤੇ ਆਪਾਂ ਇਹ ਨਿਸ਼ਾਨੀ ਲਾਈ ਆ। ਜੇ ਤੁਹਾਡਾ 6 ਇੰਚ ਤੀਰਾ ਤਾਂ 7 ਤੇ ਲਾਇਓ, ਜੇ 6.25 ਹੈ ਤਾਂ 7.25 ਤੇ ਲਾਇਓ। ਇੱਥੋਂ ਮਿਣਨਾ ਆਪਾਂ ਨੀਚਲੇ ਪੀਸ ਤੋਂ, ਫਰੰਟ ਪੀਸ ਤੋਂ, ਫਰੰਟ ਪੀਸ ਤੋਂ ਮਿਣਨਾ, 7.25 ਤੇ ਲਾ ਲਿਆ। ਠੀਕ ਹੈ ਜੀ, ਸਮਝ ਆ ਰਹੀ ਹੋਣੀ ਸਾਰਿਆਂ ਨੂੰ। ਕੋਈ ਨਹੀਂ, ਜੇ ਨਾ ਸਮਝ ਆਈ ਤਾਂ ਮੈਨੂੰ ਕਮੈਂਟ 'ਚ ਦੱਸ ਦਿਓ ਵੀ ਤੁਹਾਡੀ ਸਮਝ ਘੱਟ ਆਉਂਦੀ ਹੈ ਜੀ, ਆਪਾਂ ਸੁਧਾਰ ਕਰਾਂਗੇ। ਤੇ ਪਲੇਟਸ ਆਪਾਂ ਦੇਖੋ, ਪਲੇਟਸ ਮੇਰੇ ਆਉਂਦੀਆਂ ਨੇ 12.25 ਤੇ। ਪਲੇਟਾਂ ਵੀ ਤੁਸੀਂ ਮਿਣਨੀਆਂ ਨੇ। ਆਹ ਜਿਹੜੀ ਮੋਢਿਆਂ ਵਾਲੀ ਸੀਨ ਹੁੰਦੀ ਹੈ ਨਾ, ਇੱਥੋਂ ਮਿਣ ਲਿਆ ਕਰੋ ਵੀ ਕਿੰਨੇ ਤੇ ਪਲੇਟਾਂ ਆ ਰਹੀਆਂ ਨੇ। ਪਲੇਟਾਂ ਨੇ ਜੀ ਮੇਰੀਆਂ 12.25 ਤੇ ਨਿਸ਼ਾਨੀ। ਜਿਵੇਂ ਕਿਸੇ ਜੇ ਸ਼ਰਟ ਦਾ ਨਾਪ ਲਿਆ, ਮੋਢਿਆਂ ਲਈ ਸਿਉਣ ਤੋਂ ਲੈ ਕੇ ਇਹ ਪਲੇਟ ਹੈ ਜਿਹੜੀ ਲੰਬੀ, ਇਹ ਮੇਰੀ 11.75 ਤਿਆਰ ਰਹਿੰਦੀ ਹੈ। ਇਸ ਲਈ ਮੈਂ ਅੱਧਾ ਇੰਚ ਜਿਹੜਾ ਸ਼ੋਲਡਰ 'ਚ ਕੱਪੜਾ ਆਊਗਾ ਮਾਰਜਨ ਦਾ, ਉਹ ਐਡ ਕੀਤਾ ਇਸ 'ਚ। 12.25 ਤੇ ਨਿਸ਼ਾਨੀ ਲੱਗੂ। ਜਿਹੜਾ ਇਹਦਾ ਡਿਫਰੈਂਸ ਰਹੂ, ਜੇ ਕੋਈ ਜ਼ਿਆਦਾ ਪਤਲਾ ਤਾਂ ਉਹਦਾ 3 ਇੰਚ, ਜੇ ਕੋਈ ਨੋਰਮਲ ਸਾਈਜ਼ ਦਾ ਤਾਂ 3.25, 3.5 ਲੈ ਸਕਦੇ ਹੋ। ਜੇ ਕੋਈ ਕਾਫੀ ਹੈਵੀ ਹੈ ਤਾਂ ਉਹਦਾ 4 ਇੰਚ ਦਾ ਫਰਕ ਵੀ ਰਹਿ ਜਾਂਦਾ ਹੁੰਦਾ। ਕਈ ਸਾਨੂੰ ਕਸਟਮਰ ਕਹਿੰਦੇ ਆ ਵੀ ਤੁਸੀਂ ਸਾਡੇ ਨਾ ਇਹ ਫਰਕ ਰੱਖਿਓ, ਆਪ ਤੋਂ ਦੱਸਦੇ ਨੇ ਵੀ 4 ਇੰਚ ਦਾ ਫਰਕ ਰੱਖਿਓ। ਇਹ ਜੀ 3.5 ਦਾ,
ਉਹ ਹਜੇ ਤਾਂ ਲੇਟ ਆਊਗਾ ਉਰੇ, ਕੰਮ ਘਰੇ ਨਾ ਪੁਲਿਸ ਬੈਠੀ ਹੈ ਬਹੁਤ,
3.5 ਦਾ ਫਰਕ।
ਪਟਵਾਰੀ ਬੈਠੇ ਨੇ ਕਾਨੂੰਗੋ, ਬਿਜਲੀ ਵਾਲੇ
ਨੀਚੇ ਪਲੇਟ ਹੋਊਗੀ 7 ਇੰਚ ਤੇ।
ਸਾਰੇ ਲਾਈਟ ਨਹੀਂ।
ਲਓ ਜੀ, ਇਸ ਤਰ੍ਹਾਂ ਨਿਸ਼ਾਨੀ ਲਾ ਲਈ ਆਪਾਂ ਨੇ।
ਤੇਰੇ ਭਾਈ ਦੀ ਜਾਂਦੀ ਹੈ।
ਇਹ ਹੈਗੀ ਆਪਣੀ ਲੰਬੀ ਪਲੇਟ। ਇੱਥੋਂ ਆਪਾਂ ਇੰਚੀ ਟੇਪ ਰੱਖ ਕੇ ਇਹ ਕਾਰਨਰ ਤੇ ਇੰਚੀ ਟੇਪ ਰੱਖਣਾ ਆਪਾਂ ਨੇ, ਇਹ ਕਾਰਨਰ ਤੇ ਟੇਢੀ ਪਲੇਟ ਪਾਉਣੀ ਆ ਹੁਣ ਆਪਾਂ ਨੇ।
ਆਉਂਦਾ ਪੰਜਾਬ।
ਤੇ ਜਿਹੜਾ ਇਹਦਾ ਡਿਫਰੈਂਸ ਹੋਊਗਾ ਉਹ ਹੋਊਗਾ 2.5 ਇੰਚ। 2.25 ਵੀ ਰੱਖ ਸਕਦੇ ਹੋ, 2.5 ਵੀ ਰੱਖ ਸਕਦੇ ਹੋ। ਮੈਨੂੰ 2.5 ਪਸੰਦ ਹੈ ਇਹ। ਮੈਨੂੰ ਜ਼ਿਆਦਾ ਨੇੜੇ ਨੇੜੇ ਪਲੇਟਾਂ ਨਹੀਂ ਪਸੰਦ, ਕਿਸੇ ਨੂੰ ਵੀ ਨਹੀਂ ਪਸੰਦ ਹੁੰਦੀ। ਜਿਹੜੇ ਇੰਨਾ ਇੰਨਾ ਕੁ ਫਰਕ ਹੁੰਦਾ ਉਹ ਨਹੀਂ ਸੋਹਣੀਆਂ ਲੱਗਦੀਆਂ ਪਲੇਟਾਂ। 2.5 ਇੰਚ ਦਾ ਫਰਕ ਹੋਣਾ ਜ਼ਰੂਰੀ ਹੈ। ਠੀਕ ਹੈ ਜੀ, ਬਿਲਕੁਲ ਸਿੰਪਲ ਸੀਗਾ। ਇਹ ਪਲੇਟ ਤੋਂ ਇੱਥੇ ਇੰਚੀ ਟੇਪ ਰੱਖਿਆ, ਇਹ ਡਿਫਰੈਂਸ ਮੇਜ਼ਰਮੈਂਟ ਇਹਦੀ ਲੈਣੀ ਹੈ ਬਸ ਆਪਾਂ। ਇਹਦਾ 2.5 ਇੰਚ ਹੋਵੇ ਫਰਕ, ਇੱਧਰ ਸਾਈਡ ਤੇ ਲਾਤੀ। ਉਸ ਤੋਂ ਬਾਅਦ ਆਪਣੀ ਛਾਤੀ ਕਿੰਨੀ ਹੈ ਜੀ? ਛਾਤੀ ਹੈਗੀ ਆਪਣੀ 21 ਸੀ ਨਾਪ ਤੇ ਨਾ, ਹਾਂਜੀ 21। 21 ਦਾ ਅੱਧ ਕਿੰਨਾ ਹੁੰਦਾ? 10.5। 10.5 ਚ ਪੁਆਇੰਟ ਹੋਰ ਐਡ ਕਰਨਾ। 10.75 ਤੇ ਮੈਂ ਨਿਸ਼ਾਨੀ ਲਾ ਰਹੀ ਹਾਂ ਕਿਉਂਕਿ ਜੀ ਪਲੇਟ 'ਚ ਵੀ ਆ ਜਾਂਦਾ ਹੁੰਦਾ ਕੱਪੜਾ। 10.5 ਤੋਂ 10.75, 10.75 ਤੇ ਇਹ ਨਿਸ਼ਾਨੀ ਲੱਗੂ। ਅੱਗੇ ਕਮਰ ਦੀ ਨਿਸ਼ਾਨੀ, 7 ਦਾ ਅੱਧ ਪਲੇਟ ਦੇ ਹਾਫ 'ਚ ਹੀ ਪਾਉਣੇ ਹੁੰਦੇ ਆ। ਪਰਫੈਕਟ ਫਿਟਿੰਗ ਆਉਂਦੀ ਹੈ ਜੀ ਇਹਦੇ ਨਾਲ, ਇਹਦੇ ਅੱਧ 'ਚ। ਤੇ ਕਮਰ ਕਿੰਨੀ ਆ ਆਪਣੀ ਹੈਗੀ ਹੈ ਜੀ? 16.5 ਇੰਚ। 16.5 ਦਾ ਅੱਧ 8.25, 8.25 'ਚ ਆਪਾਂ 1 ਇੰਚ ਇਹਦਾ ਐਡ ਕਰਨਾ। 1 ਇੰਚ ਪਲੇਟ 'ਚ ਆ ਜਾਂਦਾ ਆਰਾਮ ਨਾਲ। 8.25 ਤੇ 9.25 ਜੀ, 9.25 ਤੇ ਨਿਸ਼ਾਨੀ ਲੱਗੂ, ਇਹ 8.25 ਰਹਿ ਜੂ। ਠੀਕ ਹੈ ਜੀ, 8.25 ਰਹਿ ਜੂ ਇਹ, 9.25 ਤੇ ਆਪਾਂ ਨਿਸ਼ਾਨੀ ਲਾ ਲਈ। ਤੇ ਆਪਣੀ ਹਿੱਪ ਕਿੰਨੀ ਸੀ? 16.5 ਤਿਆਰ ਰਹਿ ਜਾਂਦੀ ਹੈ ਜੀ। 17 ਇੰਚ ਲੈਂਦੇ ਹਾਂ ਆਪਾਂ। 22 ਇੰਚ ਆਪਣੀ ਜਿਹੜੀ ਹੈਗੀ ਆ ਹਿੱਪ ਆ, 22 ਦਾ ਅੱਧ 11, 11 ਤੇ ਲੱਗ ਗਈ। ਹੁਣ ਇਹਨੂੰ ਆਪਾਂ ਜਿਹੜਾ ਮਿਲਾ ਦਿੰਦੇ ਆ। ਇੱਕ ਨਾ ਤੁਸੀਂ ਜੇ ਉਹ ਨਹੀਂ ਹੁੰਦਾ ਵੀ ਆਪਣੇ ਕਹਿ ਦਿੰਦੇ ਆ ਵੀ ਪੁਆਇੰਟ ਹੈ ਜਿਹੜਾ ਇੱਥੋਂ ਥੋੜਾ ਲੂਜ਼ ਰੱਖਿਆ ਕਰੋ, ਫਸਦਾ। ਜਿਹੜੇ ਹੈਵੀ ਹੁੰਦੇ ਆ ਉਹਨਾਂ ਦਾ ਦੱਸਦੀ ਆ ਮੈਂ ਤੁਹਾਨੂੰ। ਉਹਨਾਂ ਦੇ ਤੁਸੀਂ ਨਾ 2 ਤੋਂ 2.5 ਦੇ ਵਿੱਚ ਵਿੱਚ ਸਿੱਧੀ ਲਾਈਨ ਲਾਇਆ ਕਰੋ, ਇਸ ਤਰ੍ਹਾਂ ਸਿੱਧੀ ਲਾਈਨ, ਤੇ ਫਿਰ ਤੁਸੀਂ ਇਹਦੇ ਨਾਲ ਮਿਲਾਇਆ ਕਰੋ ਇਸ ਤਰ੍ਹਾਂ, ਇਸ ਤਰ੍ਹਾਂ। ਜਮਾ ਇੱਥੋਂ ਸਟ੍ਰੇਟ ਕਰ ਦਿੰਨੇ ਆ ਨਾ ਜਦੋਂ, ਦੇਖੋ ਅੱਧੇ ਇੰਚ ਦਾ ਫਰਕ ਪੈ ਜਾਂਦਾ ਜਦੋਂ ਆਪਾਂ ਇੱਥੋਂ ਸਟ੍ਰੇਟ ਕਰਦੇ ਆ। ਜਿਹੜੇ ਆਪਾਂ ਹੈਵੀ ਕਹਿ ਰਹੇ ਆ, ਬੈਕ ਪੁਆਇੰਟ ਨਹੀਂ ਜ਼ਿਆਦੇ ਹੁੰਦੇ ਤੇ ਆਪਣੇ ਪਿੱਛੇ ਜ਼ਿਆਦੇ ਹੁੰਦਾ, ਮਤਲਬ ਹਿੱਪ ਪੁਆਇੰਟ ਤੋਂ ਉੱਪਰਲੇ ਪਾਸੇ, ਤਾਂ ਜਿੱਥੋਂ ਜਿਹੜੇ ਹੈਵੀ ਆ ਉੱਥੋਂ ਤੇ ਉਹਨਾਂ ਵਾਸਤੇ ਇਹ ਪਹਿਲਾਂ ਇੱਥੋਂ ਰੱਖੋ ਸਟ੍ਰੇਟ, ਫਿਰ ਹੌਲੀ ਹੌਲੀ ਇਸ ਤਰ੍ਹਾਂ ਵੀ ਅੰਦਰ ਨੂੰ ਆਓ ਕਮਰ ਵੱਲ ਨੂੰ। ਤੇ ਜੇ ਆਪਾਂ ਸਿੱਧਾ ਕਰਾਂਗੇ ਤਾਂ ਉੱਥੋਂ ਇਹਨਾਂ ਦੀ ਨਾ ਸ਼ਰਟ ਹੈ ਜਿਹੜੀ ਫਸਣ ਲੱਗ ਜਾਂਦੀ ਹੈ। ਤੇ ਉੱਪਰੋਂ ਵੀ ਆਪਾਂ ਹੁਣ ਇਹਨਾਂ ਨੂੰ ਮਿਲਾ ਦਿੰਨੇ ਆ। ਤੇ ਹੁਣ ਜੀ ਆਪਣੀ ਜਿਹੜੀ ਸਾਈਡ ਪਲੇਟ ਪਊਗੀ ਉਹ ਕਿਵੇਂ ਪਾਉਣੀ ਆ? ਇਹ ਪੁਆਇੰਟ ਤੋਂ ਆਪਾਂ ਜਿਹੜੀ ਇਹ ਲੰਬੀ ਪਲੇਟ ਆ, ਦਿਖਾਇਓ ਸਾਰੀ ਲੰਮੀ ਪਲੇਟ, ਇਹ ਜਿਹੜੀ ਲੰਮੀ ਪਲੇਟ ਆ ਇਹਦਾ ਉੱਪਰਲੇ ਪੁਆਇੰਟ ਤੋਂ ਸਿਰਫ ਹਾਫ ਇੰਚ ਨੀਚੇ ਇਸ ਤਰ੍ਹਾਂ ਲਾਈਨ ਲਾਵਾਂਗੇ ਤੇ 1.75 ਦਾ ਇਹਦਾ ਫਰਕ ਰਹੂਗਾ ਇਸ ਤਰ੍ਹਾਂ। ਇਸ ਤੋਂ ਹਾਫ ਇੰਚ ਲਾਈਨ ਲਾਈ ਨੀਵੀਂ ਤੇ ਜਿਹੜਾ ਇਹਦਾ ਡਿਫਰੈਂਸ ਆ ਉਹ ਸਿਰਫ 1.75 ਦਾ ਰਹੂਗਾ। ਹੁਣ ਜਿਹੜਾ ਇਹ 1.75 ਵਾਲਾ ਪੁਆਇੰਟ ਹੈ ਉਹਨੂੰ ਆਪਾਂ ਇੱਥੇ ਕਮਰ ਦੇ ਪੁਆਇੰਟ ਤੇ ਮੀਟ ਕਰਾਂਗੇ।
ਨਾਲ ਨਾਲ ਮੈਨੂੰ ਉਮੀਦ ਹੈ ਜਿਹੜਾ ਸਾਡਾ ਕੈਮਰਾਮੈਨ ਹੈ, ਮੇਰਾ ਸਟੂਡੈਂਟ ਹੈ, ਇਹ ਵੀ ਸਿੱਖ ਰਿਹਾ ਹੋਣਾ। ਇਸ ਤਰ੍ਹਾਂ ਟੇਢੀ ਪਲੇਟ ਪਾਵਾਂਗੇ। ਠੀਕ ਹੈ ਜੀ, ਅੱਗੇ ਆਪਾਂ ਕਾਟ ਦੱਸਦੇ ਹਾਂ। ਬਿਲਕੁਲ ਸਿੰਪਲ ਸੀ, ਤੁਸੀਂ ਵੀਡੀਓ ਦੇਖਿਓ, ਜੇ ਤੁਸੀਂ ਐਵੇਂ ਸੇਮ ਬਣਾਓਗੇ ਪੂਰੀ ਵਧੀਆ ਜਿਹੜੀ ਤੁਹਾਡੀ ਫਿਟਿੰਗ ਆਊਗੀ ਸ਼ਰਟ ਦੀ, ਤੇ ਕੋਈ ਇਹ 'ਚ ਆਰਮ ਹੋਲ ਦਾ ਕੋਈ ਦਿੱਕਤ ਨਹੀਂ ਰਹਿਣੀ, ਕੋਈ ਸ਼ਰਟ ਪਿੱਛੇ ਨਹੀਂ ਜਾਊਗੀ, ਪੂਰੀ ਵਧੀਆ ਜਿਹੜੀ ਸਟਿਚਿੰਗ ਹੋਊਗੀ। ਅੱਗੇ ਆਪਾਂ ਕਾਟ ਪਾਉਣੇ ਆ ਮੋਢਿਆਂ ਦੀ, ਤੇ ਆਹ ਆਪਾਂ ਨਿਸ਼ਾਨੀ ਲਾ ਲਈ ਸੀ, ਇਹ ਆਪਣੀ ਛਾਤੀ ਦੀ ਲੱਗੀ ਹੋਈ ਆ, ਤੇ ਇੱਥੋਂ ਤਾਂ ਆਪਾਂ ਦੇਖੋ ਇਸ ਤਰ੍ਹਾਂ ਮੀਟ ਕਰਾਂਗੇ। ਬਿਲਕੁਲ ਸਿੰਪਲ ਹੈ ਜੀ, ਕੁਛ ਵੀ ਨਹੀਂ ਉਹ ਹੈਗਾ। ਇਹਦਾ ਫਰਕ ਕਿੰਨਾ ਰਹਿ ਗਿਆ, ਵੱਧ ਘੱਟ ਰਹਿ ਜੂਗਾ ਆਰਾਮ ਨਾਲ, ਇਹਦਾ 2.75 ਦਾ ਰਹਿ ਗਿਆ। ਬਸ ਇਸ ਤਰ੍ਹਾਂ ਇੱਥੋਂ ਹੀ ਆਪਾਂ ਪਿਛਲੇ, ਇਹ ਪਿਛਲੇ ਦੀ ਕਾਟ ਹੈ ਜੀ, 1.75 ਤੋਂ ਚੱਕ ਲਈਏ ਤੇ ਆਪਾਂ ਗਲਾਈ 'ਚ ਲਿਆ ਕੇ ਆਹ ਜਿਹੜਾ ਆਪਣਾ ਛਾਤੀ ਵਾਲੀ ਨਿਸ਼ਾਨੀ ਸੀ ਇੱਥੇ ਆਪਾਂ ਮਿਲਾਤੀ ਹੈ। ਤੇ ਅੱਗੇ ਆਪਾਂ ਇਹਦੀ ਦੇਖਦੇ ਹਾਂ, ਸਿੰਪਲ ਇਸ ਤਰ੍ਹਾਂ, ਇਸ ਤਰ੍ਹਾਂ ਥੋੜਾ 2.5 ਇੰਚ, 2.5 ਇੰਚ ਇੱਧਰ, 2.5 ਇੰਚ ਇੱਧਰ, ਇਸ ਤਰ੍ਹਾਂ ਇੱਥੇ ਗਲਾਈ ਪੈ ਜੂਗੀ। ਠੀਕ ਹੈ ਜੀ, ਇਹ ਥੋੜੀ ਡੂੰਗੀ ਹੋਊਗੀ, 2.5 ਇੰਚ ਇੱਧਰ, 2.5 ਇੰਚ ਇੱਧਰ, ਇੱਥੇ ਗਲਾਈ ਪਊਗੀ। ਕਈਆਂ ਦੇ ਕੀ ਹੁੰਦਾ, ਇੱਥੋਂ ਨਾ ਜ਼ਿਆਦੇ ਉੱਚਾ ਜਿਹਾ ਉਫਣ ਜੇ ਜਾਂਦੀ ਹੈ ਇੱਥੋਂ, ਇਹ ਸੀਨ ਹੈ ਜਿਹੜੀ ਉਹਨਾਂ ਦੇ ਕਿਉਂ ਉਫਣਦੀ ਹੈ, ਉਹਨਾਂ ਨੇ ਕੀ ਕਰਨਾ, ਉਹਨਾਂ ਦੇ ਇਹ ਚੀਜ਼ ਘੱਟ ਹੋਊਗੀ, ਇੱਥੇ ਗਲਾ ਹੁੰਦਾ ਨਾ ਤਾਂ ਇਹ ਚੀਜ਼ ਉਹਨਾਂ ਦੀ ਘੱਟ ਹੁੰਦੀ ਹੈ। ਉਹਨਾਂ ਲਈ ਕੀ ਆਊਗਾ, ਜਿਹੜੇ ਆਪਣਾ 2.5 ਇੰਚ ਦਾ ਨਿਸ਼ਾਨ ਹੈ ਉਹ 'ਤੇ ਆਪਾਂ ਅੱਧਾ ਇੰਚ ਅੰਦਰ ਨੂੰ ਲਾਵਾਂਗੇ, ਇਸ ਤਰ੍ਹਾਂ ਕਾਟ ਪਊਗੀ ਉਹਨਾਂ ਦੇ ਅੱਧਾ ਇੰਚ ਅੰਦਰ। ਪਰ ਮੇਰੇ ਪਰਫੈਕਟ ਰਹਿੰਦੀ ਹੈ ਜੀ, ਇਹੀ ਕਾਟ ਮੇਰੇ ਸਿੰਪਲ ਪੈਂਦੀ ਹੈ ਜੀ। ਦੇਖੋ ਬਹੁਤ ਸੋਹਣਾ ਜਿਹੜਾ ਸਿੰਪਲ ਜਿਹਾ ਤਰੀਕਾ ਸੀ ਤੁਹਾਨੂੰ ਦੱਸਿਆ। ਹੁਣ ਆਪਾਂ ਇਹਦੀ ਕਾਟ ਪਾਉਣੇ ਆ, ਜਿਹੜੀ ਪਹਿਲਾਂ ਪਿਛਲੇ 'ਚ ਪਾਈ ਸੀ, ਪਹਿਲਾਂ ਉਹ ਚਾਰੇ ਪੀਸਾਂ 'ਚ ਆਪਾਂ ਕਾਟ ਪਾ ਲੈਂਦੇ ਆ। ਹੁਣ ਕੀ ਕਰਨਾ, ਜਿਹੜੇ ਆ ਦੋ ਪੀਸ ਸੀਗੇ, ਹੁਣ ਇਹ ਦੋ ਪੀਸਾਂ 'ਚ ਆਪਾਂ ਕਾਟ ਪਾ ਲੈਂਦੇ ਆ।
ਜੇ ਕੁਝ ਗਲਤ ਹੋ ਜਾਂਦਾ, ਘਬਰਾਉਣ ਦੀ ਕੋਈ ਲੋੜ ਨਹੀਂ, ਤੁਹਾਡੇ ਹੱਥ 'ਚ ਕਲਾ ਹੋਣੀ ਚਾਹੀਦੀ ਹੈ, ਸਭ ਕੁਝ ਹੈ ਜਿਹੜਾ ਕਵਰ ਹੋ ਜਾਂਦਾ। ਅੱਜ ਕੱਲ੍ਹ ਤਾਂ ਡਿਜ਼ਾਈਨਿੰਗ ਹੀ ਬਹੁਤ ਤਰ੍ਹਾਂ ਦੀ ਚੱਲ ਰਹੀ ਹੈ ਜੀ। ਜੇ ਕੁਝ ਗਲਤ ਹੁੰਦਾ, ਇੱਥੇ ਡਿਜ਼ਾਈਨਿੰਗ ਬਣਾ ਦਿਓ, ਸਹੀ ਹੋ ਜਾਂਦਾ। ਜਿਵੇਂ ਇੱਕ ਮੈਂ ਵੀਡੀਓ ਵੀ ਦੇਖੀ ਸੀ, ਉਹ ਗਲਾ ਵੱਡਾ ਹੋ ਗਿਆ ਸੀ ਉਹਨਾਂ ਤੋਂ, ਉਹਨਾਂ ਨੇ ਕੀ ਕਰਿਆ, ਪਾ ਕੇ ਲੇਸ ਵਿੱਚ ਛੋਟਾ ਨੈਕ ਪਾਤਾ, ਇੰਨਾ ਸੋਹਣਾ ਨਾਲੇ ਤਾਂ ਡਿਜ਼ਾਈਨ ਬਣਿਆ, ਨਾਲੇ ਜਿਹੜਾ ਆਪਣੀ ਉਹਨਾਂ ਦੀ ਉਹ ਗਲਤੀ ਹੈ ਜਿਹੜੀ ਉਹ ਕਵਰ ਹੋ ਗਈ। ਮੈਨੂੰ ਲੱਗਦਾ ਜੀ ਹਨਾ, ਜਿਹੜੀ ਇਹ ਜੁਆਇੰਟ ਲੈਸ ਚੱਲੀ ਹੈ, ਇਹ ਵੀ ਮੈਨੂੰ ਇਹੀ ਲੱਗਦਾ ਵੀ ਕਿਸੇ ਦਾ ਸੂਟ ਕੱਪੜਾ ਘੱਟ ਗਿਆ ਹੋਣਾ ਨੀਚੋਂ, ਉਹਨਾਂ ਨੇ ਕੀ ਕਰਿਆ, ਜੁਆਇੰਟ ਲੈਸ ਪਾ ਕੇ ਸਾਈਡ ਤੋਂ ਜਿਹੜੀ ਪੱਟੀ ਨਿਕਲੀ ਉਹ ਪਾਤੀ, ਡਿਜ਼ਾਈਨ ਬਣ ਗਿਆ। ਉਹ ਇੰਨਾ ਟ੍ਰੈਂਡ 'ਚ ਰਿਹਾ ਤੇ ਦੇਖੋ ਕਿੰਨਾ ਹਨਾ, ਕਿੰਨਾ ਸੋਹਣਾ ਲੱਗਦਾ ਬਣ ਕੇ, ਪੂਰਾ ਟ੍ਰੈਂਡ ਹੀ ਉਹਦਾ ਚੱਲ ਪਿਆ। ਇਸ ਤਰ੍ਹਾਂ ਬੈਕ ਪੀਸ ਵੀ ਆਪਾਂ ਕੱਟ ਹੀ ਲੈਂਦੇ ਆ। ਵੈਸੇ ਤਾਂ ਆਪਾਂ ਜਿਹੜੇ ਪਾਰਟੀ ਵੇਅਰ ਸੂਟ ਹੁੰਦੇ ਆ ਪਿੱਛੇ ਵੀ ਬੁਕਰਮ ਪਾ ਲੈਂਦੇ ਆ, ਪਰ ਇਹਨਾਂ 'ਚ ਹੁਣ ਜਿਵੇਂ ਘਰੇ ਪਾਉਣ ਵਾਲੇ ਰੂਟੀਨ ਵਾਲੇ ਸੂਟ ਨੇ, ਇਹਨਾਂ 'ਚ ਆਪਾਂ ਕਟਿੰਗ ਕਰਕੇ ਉਹੀ ਲਾਵਾਂਗੇ। ਨੈਕ ਰਹੂਗਾ ਜਿੰਨਾ ਤੁਹਾਡਾ ਨੈਕ ਹੈ, ਜੇ ਤੁਹਾਡਾ ਨੈਕ ਹੈਗਾ ਜੀ 6 ਇੰਚ ਤਾਂ 6 ਇੰਚ ਹੀ ਕਟਿੰਗ ਹੋਊਗੀ, ਜਿੰਨਾ ਉੱਪਰ ਮੋਢੇ 'ਚ ਸਟਿਚਿੰਗ 'ਚ ਆ ਜਾਊਗਾ ਓਨਾ ਨੀਚੋਂ ਹੈ ਜਿਹੜਾ ਉਹ ਘੱਟ ਜੂਗਾ। 6 ਇੰਚ ਕਾਫੀ ਰਹੂਗਾ, 6 ਇੰਚ ਠੀਕ ਹੈ ਜੀ, ਨਾਰਮਲ ਜਿਹਾ ਸਾਈਜ਼। ਤੇ ਇਹਦੀ ਚੌੜਾਈ ਹੋਊਗੀ ਜੀ 2.5 ਇੰਚ, 2.5 ਇੰਚ ਬਿਲਕੁਲ ਨਾਰਮਲ ਹੁੰਦੀ ਹੈ। ਜੇ ਕੋਈ ਜ਼ਿਆਦਾ ਭੀੜੇ ਗਲੇ ਪਾਉਣਾ ਪਸੰਦ ਕਰਦਾ ਉਹਦੀ ਭਾਵੇਂ 2.25 ਹੋਵੇ, ਨਹੀਂ 2.5 ਇੰਚ ਹੀ ਪਾਇਓ। ਜੇ ਤੁਸੀਂ 2.5 ਤੋਂ ਜ਼ਿਆਦਾ ਕਰੋਗੇ ਨਾ ਤਾਂ ਜਿਹੜਾ ਗਲਾ ਆਪਣਾ ਉਹ ਡਿੱਗਣ ਲੱਗ ਜੂਗਾ। 2.5 ਇੰਚ ਬਹੁਤ ਹੈ ਜੀ। ਇਸ ਤਰ੍ਹਾਂ ਆਪਾਂ ਕਟਿੰਗ ਫੇਰ ਕਰਦੇ ਹਾਂ। ਪਹਿਲਾਂ ਇਹ ਜਿਹੜੀਆਂ ਨਿਸ਼ਾਨੀਆਂ ਨੇ ਉਹ ਆਪਾਂ ਨੀਚੇ ਕੱਢ ਲਈਏ। ਇੱਕ ਆਪਣੀ ਆ ਹੈ ਸੱਚੋ, ਜਿਹੜੇ ਆ ਦੋਨੇ ਪੀਸ ਨੇ ਹੁਣ ਆਪਾਂ ਇੱਥੇ ਬਰਾਬਰ ਰੱਖ ਲੈਣੇ ਨੇ, ਦੋਨੇ ਪੀਸ ਬਰਾਬਰ ਕਰ ਲਿਓ ਇਸ ਤਰ੍ਹਾਂ। ਜਿਹੜੇ ਹਾਫ ਇੰਚ, ਹਾਫ ਤੋਂ ਵੀ ਘੱਟ, ਹਾਫ ਤੋਂ ਵੀ ਘੱਟ ਇੰਨਾ, ਇਹਨੂੰ ਆਪਾਂ ਇਸ ਤਰ੍ਹਾਂ ਕੱਟ ਕਰ ਦੇਣਾ, ਥੋੜਾ ਡਿੱਗਵਾਂ ਜਿਹਾ ਐਵੇਂ ਕਟਿੰਗ ਹੋਊਗੀ ਇਹਦੀ। ਠੀਕ ਹੈ ਜੀ, ਬਹੁਤ ਹੀ ਸਿੰਪਲ ਜੀ ਤੁਹਾਨੂੰ ਕਟਿੰਗ ਦੱਸੀ ਹੈ। ਹੁਣ ਆਪਾਂ ਜਿਹੜੀਆਂ ਆਪਣੀਆਂ ਇਹ ਨਿਸ਼ਾਨੀਆਂ ਨੇ, ਜਿਹੜੀਆਂ ਆਹ ਵਾਲੀਆਂ ਨਿਸ਼ਾਨੀਆਂ ਨੇ, ਸਾਈਡ ਹੋ ਗਈਆਂ, ਲੰਮੀਆਂ ਹੋ ਗਈਆਂ, ਲੰਮੀਆਂ ਤਾਂ ਚਾਰੇ ਪੀਸਾਂ 'ਚ ਪੈਣਗੀਆਂ, ਚਾਰੇ ਪਾਸੇ ਦੋਵੇਂ ਪੀਸਾਂ ਦੇ ਚਾਰੇ ਪਾਸਿਆਂ 'ਚ ਪੈਣਗੀਆਂ। ਜਿਹੜੀਆਂ ਇਹ ਨੇ ਇਹ ਫਰੰਟ ਪੀਸ 'ਚ ਵੀ ਦੂਜੇ ਪਾਸੇ ਪੈਣਗੀਆਂ।
ਸਟਾਰਟ। ਹੁਣ ਕੀ ਕਰਨਾ ਆਪਾਂ? ਆਪਾਂ ਬਾਜੂ ਦੀ ਕਟਿੰਗ ਕਰਨੀ ਆ। ਬਾਜੂ ਦੀ ਕਟਿੰਗ ਲਈ ਆਪਾਂ ਜਿਵੇਂ ਇਹ ਪੀਸ ਦੇਖੋ ਤੁਸੀਂ, ਇਹ ਇੱਕ ਬਾਜੂ ਦਾ ਪੀਸ ਹੈ, ਮਤਲਬ ਇਹ ਮੈਂ ਦੂਹਰਾ ਕਰਿਆ ਹੋਇਆ, ਦੋ ਬਾਜੂ ਦਾ। ਵੈਸੇ ਇਹ ਇੰਨੀ ਲੰਬਾਈ ਚੌੜਾਈ ਮਤਲਬ ਇੱਕ ਬਾਜੂ ਦੀ ਹੋਊਗੀ। ਜਿੰਨੀ ਲੈਂਥ ਬਾਜੂ ਦੀ ਹੋਊਗੀ, ਮਤਲਬ ਜੇ ਬਾਜੂ ਦੀ ਲੈਂਥ 18 ਤਿਆਰ ਰੱਖਣੀ ਹੈ ਤਾਂ 21 ਇੰਚ ਜਿਹੜੀ ਲੈਂਥ ਰੱਖਣੀ ਪਊਗੀ ਆਪਾਂ ਨੂੰ। ਤੇ ਚੌੜਾਈ ਹੋਊਗੀ, ਚੌੜਾਈ ਤੁਸੀਂ ਨਾ ਟੋਟਲ 20 ਤਾਂ ਕੱਟ ਹੀ ਲਿਆ ਕਰੋ। ਕਰਨਾ ਬਾਜੂ ਦੀ ਜਿਹੜਾ ਸ਼ਰਟ ਦੇ ਨਾਲੋਂ ਕੱਪੜਾ ਲਾਇਆ ਸੀ, ਉਹ 'ਚੋਂ ਆਪਾਂ ਬਾਜੂ ਦੀ ਕਟਿੰਗ ਕਰਨੀ ਆ। ਬਾਜੂ ਦੀ ਕਟਿੰਗ ਲਈ ਆਪਾਂ ਜਿਹੜਾ ਜਿਵੇਂ ਬਾਜੂ ਦੀ ਲੈਂਥ ਹੁੰਦੀ ਆ 18, ਤਾਂ ਆਪਾਂ 21 ਲਵਾਂਗੇ, ਲੰਬਾਈ ਵੱਧ ਲੈਣੀ, 3 ਇੰਚ ਆਪਾਂ ਕੱਪੜਾ ਜਿਹੜਾ ਵੱਧ ਲੈਣਾ। ਬਾਕੀ ਤੁਸੀਂ ਡਿਜ਼ਾਈਨ ਅਕੋਰਡਿੰਗ ਦੇਖ ਲਓ, ਜੇ ਕੋਈ ਨੀਚੇ ਪੈਚ ਐਡ ਕਰਨਾ, ਕੋਈ ਲੇਸ ਪਾ ਕੇ, ਜੁਆਇੰਟ ਲੇਸ ਪਾ ਕੇ ਪੈਚ ਐਡ ਕਰਨਾ, ਉਹਦਾ ਤੁਸੀਂ ਮਾਰਜਨ ਹੈ ਜਿਹੜਾ ਕੱਪੜਾ ਘੱਟ ਲਿਆ ਕਰੋ ਉਹਦਾ ਜ਼ਿਆਦਾ ਕੱਪੜਾ ਲੈਣ ਦੀ ਲੋੜ ਨਹੀਂ, ਕਿਉਂਕਿ ਨੀਚੇ ਤਾਂ ਡਿਜ਼ਾਈਨਿੰਗ ਲੱਗ ਜੂਗੀ। ਅੱਧਾ ਇੰਚ ਜਿਹੜਾ ਉੱਪਰ ਐਡ ਹੁੰਦਾ ਉਹ ਤਾਂ ਲੈਣਾ ਹੀ ਲੈਣਾ, ਨੀਚੇ ਤੁਸੀਂ ਦੇਖ ਲਿਆ ਕਰੋ ਵੀ ਕਿੰਨਾ ਕੁ ਕੱਪੜਾ ਐਡ ਹੋਊਗਾ। ਜੇ ਜਿਹੜੇ ਆਪਣੇ ਪੈਚ ਦੇ ਡਿਜ਼ਾਈਨਿੰਗ ਵਾਲੇ ਚੱਲ ਰਹੇ ਨੇ ਅੱਜ ਕੱਲ੍ਹ, ਲੈਸ ਪਾ ਕੇ ਪੈਚ ਤੁਸੀਂ ਅਲੱਗ ਤੋਂ ਤਿਆਰ ਕਰ ਲਿਆ ਕਰੋ। ਫਿਰ ਉਹ ਦੇਖ ਲਿਆ ਕਰੋ ਵੀ ਆਪਣਾ 3 ਇੰਚ ਦਾ ਡਿਜ਼ਾਈਨ ਬਣਿਆ ਹੋਇਆ ਪੈਚ ਦਾ, ਵੀ ਬਾਜੂ ਦਾ ਆਪਾਂ ਕੱਪੜਾ 3 ਇੰਚ ਘੱਟ ਰੱਖੀਏ। ਤਾਂ ਇਸ ਤਰ੍ਹਾਂ ਜਿਹੜੀ ਲੰਬਾਈ ਲਈ ਜਾਂਦੀ ਹੈ, ਜੇ ਸਿੰਪਲ ਤੁਸੀਂ ਸਟਿਚ ਕਰਨੀ ਹੈ ਉਹ ਫੋਲਡ ਹੋ ਜੂਗੀ, ਇਸ ਤਰ੍ਹਾਂ ਫੋਲਡ ਹੋਊਗੀ, ਉਹ ਤੁਸੀਂ 3 ਇੰਚ ਵੱਧ ਲੈਣਾ। ਇਹ ਆਪਾਂ ਲੰਬਾਈ ਲੈ ਲਈ ਹੈ ਤੇ ਇਹਦੀ ਚੌੜਾਈ ਹੋਊਗੀ ਜਿਹੜੀ ਤੁਸੀਂ 20 ਤਾਂ ਲਈ ਲਿਆ ਕਰੋ। ਮੋਢਾ ਵੀ ਮਤਲਬ 10 ਇੰਚ ਤਾਂ ਕਿਸੇ ਦਾ ਬਣਦਾ ਨਹੀਂ, ਕਿਸੇ ਦਾ ਹੀ ਬਣਦਾ ਹੋਊਗਾ ਜ਼ਿਆਦਾ ਓਵਰਵੇਟ ਦਾ। ਤੇ ਇਹ ਆਪਾਂ ਨੇ ਘੱਟ 10 ਇੰਚ ਲੈ ਲਿਆ ਕਰੋ, 9 ਮੋਢਾ 8.5 ਇੰਨਾ ਕੀ ਹੁੰਦਾ। ਹੁਣ ਕੀ ਕਰਨਾ ਤੁਸੀਂ ਦੇਖੋ, ਇਹ ਮੈਂ 2 ਪੀਸ ਲਏ ਸੀ, ਇਸ ਤਰ੍ਹਾਂ ਜੁੜੇ ਹੋਏ ਨੇ 2 ਪੀਸ। ਜਾਂ ਤਾਂ ਤੁਸੀਂ ਆਹ ਪੁੱਠਾ ਪਾਸਾ ਬਾਹਰ ਨੂੰ ਰੱਖਣਾ, ਸਿੱਧਾ ਪਾਸਾ ਅੰਦਰ ਨੂੰ ਰੱਖਣਾ। ਹੁਣ ਇਹਨੂੰ ਕੀ ਕਰਨਾ, ਦੇਖੋ ਐਵੇਂ ਲੰਬਾਈ ਹੈ ਇਹਦੀ, ਲੰਬਾਈ ਤੋਂ ਐਵੇਂ ਆਪਾਂ ਤਹਿ ਲਾ ਲੈਣੀ ਹੈ, ਠੀਕ ਹੈ ਜੀ। ਇਸ ਤਰ੍ਹਾਂ ਤਹਿ ਲਾ ਲਈ, ਇੱਧਰ ਖੁੱਲੀ ਸਾਈਡ ਆ ਗਈ, ਇਹ ਆਪਣਾ ਮੋਢੇ ਵਾਲਾ ਪਾਸਾ ਆ ਗਿਆ, ਇੱਥੇ ਦੋਵੇਂ ਬਾਹਾਂ ਆ ਗਈਆਂ, ਇਹ ਆਪਣਾ ਅੰਡਰਆਰਮ ਸਾਈਡ ਆ ਜੂਗੀ ਇਹ ਚੀਜ਼। ਹੁਣ ਕੀ ਕਰਨਾ, ਇਹ ਲੰਬਾਈ ਵਾਲਾ ਆ ਗਿਆ। ਹੁਣ ਕੀ ਕਰਨਾ ਜੀ, ਇੱਥੋਂ ਆਪਾਂ ਨੇ 2.5 ਇੰਚ ਤੇ ਨਿਸ਼ਾਨੀ ਲਾਉਣੀ ਹੈ, 2.5 ਇੰਚ ਤੇ ਨਿਸ਼ਾਨੀ, ਠੀਕ ਹੈ ਜੀ। ਸਾਰੀ ਦਿਖਾਇਓ ਬਾਂਹ, 2.5 ਇੰਚ ਤੇ ਨਿਸ਼ਾਨੀ ਲਾ ਲਈ ਅੰਡਰਆਰਮ ਵਾਲੀ ਸਾਈਡ ਤੋਂ। ਤੇ ਜਿਹੜੀ ਇਹਦਾ ਸਾਰੇ ਦਾ ਹਾਫ ਕਿੰਨਾ ਹੋਇਆ, 10 ਇੰਚ ਕੱਪੜਾ ਲਿਆ ਹੋਇਆ ਆਪਾਂ, ਇਹਦਾ ਹਾਫ ਹੈ ਜੀ 5 ਇੰਚ।
ਉੱਪਰੋਂ 5 ਇੰਚ ਲਾ ਲਓ, 4.5 ਤੋਂ ਲਾ ਲਓ, ਐਵੇਂ ਗਲਾਈ ਪਾ ਦਿਓ। ਬਿਲਕੁਲ ਹੀ ਸਿੰਪਲ ਜੀ ਕਾਟ ਹੈ। ਤੁਸੀਂ ਦੇਖੋ 2.5 ਇੰਚ ਲਿਆ। ਜੇ ਤੁਹਾਡੀ ਹਾਫ ਬਾਜੂ ਹੈ ਤਾਂ ਇਹ ਉਲਟ ਹੋਊ ਇਸ ਤੋਂ, ਇਹ 3 ਇੰਚ ਵੱਧ ਜੂਗਾ। ਜੇ ਤੁਹਾਡੀ ਪੌਣੀ ਬਾਂਹ ਹੈ, ਲੈਂਥ ਵੱਧ ਹੈ ਬਾਂਹ ਦੀ, ਤਾਂ ਇਹ 2.5 ਇੰਚ ਰਹੂਗਾ। ਤੇ ਇੱਥੋਂ 5 ਇੰਚ, 5 ਇੰਚ ਤੋਂ ਐਵੇਂ ਕਾਟ ਪਾ ਦੇਣੀ ਹੈ। ਬਿਲਕੁਲ ਜਿਹੜਾ ਈਜ਼ੀ ਹੈ ਉਹ ਇਹਦਾ ਤਰੀਕਾ ਹੈ। ਤੇ ਮੂਹਰੀ ਹੈਗੀ ਆਪਣੀ ਬਾਜੂ ਦੀ, ਅੱਜ ਕੱਲ੍ਹ ਤਾਂ ਵੈਲ ਸ਼ੇਪ ਹੀ ਪਾਉਣਾ ਪਸੰਦ ਕਰਦੇ ਨੇ। ਮੈਨੂੰ ਨਾ ਸਟਾਰਟਿੰਗ ਤੋਂ ਹੀ ਖੁੱਲੀਆਂ ਬਾਹਾਂ ਪਸੰਦ ਨੇ, ਮੈਂ ਟਾਈਟ ਬਾਂਹ ਪਾਈ ਨਹੀਂ ਸਕਦੀ। ਇਹਦੇ ਜਿਵੇਂ 7 ਇੰਚ ਰੱਖਣੀ ਆ ਮੂਹਰੀ ਆਪਾਂ ਨੇ, ਤਾਂ 1 ਇੰਚ ਵੱਧ ਲੈ ਲਿਆ ਇਸ ਤਰ੍ਹਾਂ। ਦੇਖੋ ਇੱਥੇ ਨਿਸ਼ਾਨੀ ਲਾ ਲਈ। ਹੁਣ ਇਹਨੂੰ ਇੱਥੇ ਆਪਾਂ ਮੀਟ ਕਰਤਾ ਪੁਆਇੰਟ ਨੂੰ। ਹੁਣ ਆਪਾਂ ਇਹਨੂੰ ਕਟਿੰਗ ਕਰ ਲੈਂਦੇ ਹਾਂ ਇਸ ਦੀ। ਇਹ ਪੁਆਇੰਟ ਤੇ ਆਪਾਂ ਨਿਸ਼ਾਨੀ ਲਾ ਲੈਂਦੇ ਹਾਂ। ਠੀਕ ਹੈ ਜੀ। ਹੁਣ ਕੀ ਕਰਨਾ, ਇਹ ਦੋ ਪੀਸ ਸੀਗੇ ਹਨਾ, ਦੋ ਪੀਸ ਸੀ ਇਹ, ਇੱਕ ਬਾਂਹ ਇਹ, ਇੱਕ ਬਾਂਹ ਉੱਪਰਲੀ ਹੈ, ਇੱਕ ਬਾਂਹ ਵਿਚਲੀ ਸਾਈਡ ਆ ਗਈ। ਹੁਣ ਕੀ ਕਰਨਾ ਹੈ, ਜਿਹੜੇ ਇਹ ਨੇ ਬੈਕ ਪੀਸ ਬਣ ਗਏ, ਇਹ ਨੇ ਫਰੰਟ ਪੀਸ ਨੇ। ਇਹ ਫਰੰਟ ਪੀਸ 'ਚ ਪਊਗੀ ਕਾਟ। ਕਾਟ ਕਿਵੇਂ ਪਾਉਣੀ ਹੈ ਆਪਾਂ? ਇਹ ਜਿਹੜਾ ਦੇਖੋ ਇਹ ਗਲਾਈ ਸੀ, ਇਹ ਗਲਾਈ ਤੋਂ 0.75 ਇੰਚ ਅੰਦਰ ਨਿਸ਼ਾਨੀ ਲੱਗੂਗੀ। ਇੱਥੋਂ ਸਿੰਪਲ ਇਸ ਤਰ੍ਹਾਂ ਕਾਟ ਪਾ ਦਾਂਗੇ। ਜਿੰਨਾ ਤੁਹਾਡਾ ਮੋਢਾ ਹੈ, ਮੋਢੇ ਤੇ ਜਿਵੇਂ ਇੰਨਾ ਮੋਢਾ ਹੈ, ਕੋਈ 9 ਇੰਚ ਹੈ, ਕਿਸੇ ਦਾ 8.5 ਹੈ, ਇਹ ਇੰਨਾ ਮੋਢਾ ਹੈ, ਤਾਂ ਇੱਥੋਂ ਆਪਾਂ 0.75 ਇੰਚ ਅੰਦਰ ਕਾਟ ਪਾਵਾਂਗੇ। ਹੌਲੀ ਹੌਲੀ ਪ੍ਰੈਕਟਿਸ ਹੋ ਜਾਂਦੀ ਹੈ, ਫਿਰ ਤਾਂ ਇੰਚੀ ਟੇਪ ਮਾਪਣ ਦੀ ਵੀ ਲੋੜ ਨਹੀਂ ਪੈਂਦੀ, ਸਿੱਧਾ ਕੈਂਚੀ ਚੱਕ ਕੇ ਕਾਟ ਪੈ ਜਾਂਦੀ ਹੈ। ਇੰਨਾ ਐਕਸਪੀਰੀਅੰਸ ਹੋ ਜਾਂਦਾ ਹੌਲੀ ਹੌਲੀ ਜੇ ਤੁਸੀਂ ਕੰਟੀਨਿਊ ਰੱਖੋਗੇ। ਠੀਕ ਹੈ ਜੀ। ਦੇਖੋ ਹੁਣ ਇਹ ਦੋ ਪੀਸਾਂ 'ਚ ਕਾਟ ਪੈ ਗਈ, ਇੱਧਰ ਕਾਟ ਪੈ ਗਈ ਤੇ ਇੱਧਰ ਕਾਟ ਪੈ ਗਈ। ਇਹ ਆਪਣੇ ਬੈਕ ਸਾਈਡ ਆ ਜਾਣਗੇ, ਇਹ ਆਪਣੇ ਫਰੰਟ ਸਾਈਡ ਪੈ ਜਾਣਗੇ। ਓਕੇ ਜੀ, ਉਮੀਦ ਕਰਦੇ ਹਾਂ ਜਿਹੜੀ ਤੁਹਾਨੂੰ ਕਟਿੰਗ ਹੈ ਉਹ ਪਸੰਦ ਆਈ ਹੋਊਗੀ। ਇਹ ਸੂਟ ਸਟਿਚ ਕੀਤਾ ਹੋਇਆ ਵੀ ਤੁਹਾਨੂੰ ਦਿਖਾਵਾਂਗੇ ਕਿਵੇਂ ਦੀ ਲੁੱਕ ਦੇ ਰਿਹਾ।